ਐਕਚੁਅਲੀ ਮੇਰੇ ਬੇਟਾ ਉਹ ਘਰ ਸੀ ਅਤੇ ਉਹ ਵੀਰਵਾਰ ਨੂੰ 27 ਤਰੀਕ ਨੂੰ 5:30 ਵਜੇ ਉਹਦੇ ਫਰੈਂਡ ਆਏ, ਕਲਾਸ ਫੈਲੋ ਸੀਗੇ। ਉਹ ਹਰ ਉਸੀ ਨਾਲ ਖੇਡਣ ਜਾਂਦੇ ਸੀ, ਖੇਡਣ ਆਉਂਦੇ ਸੀ। ਅਤੇ ਉਹ 5:30 ਵਜੇ ਉਹਨੂੰ ਖੇਡਣ ਵਾਸਤੇ ਬੁਲਾਇਆ ਅਤੇ ਹੱਕ ਮਾਰ ਕੇ, "ਰਾਹੁਲ, ਆ ਜਾ, ਚੱਲੀਏ ਖੇਡਣ।" ਮੇਰੀ ਵਾਈਫ ਨੇ ਉਹਨੂੰ ਰੋਕਿਆ, ਉਹ ਬੱਚਾ ਰੁਕਿਆ ਨਹੀਂ ਅਤੇ ਉਹ ਗੇਟ ਖੋਲ੍ਹ ਕੇ ਬਾਹਰ ਚਲਾ ਗਿਆ ਅਤੇ ਉਹ ਸਿੱਧਾ ਉਹ ਖੇਡਣ ਚਲੇ ਗਏ। ਹੁਣ ਸਾਨੂੰ ਕੀ ਪਤਾ ਕਿੱਥੇ ਗਿਆ ਬੱਚਾ, ਖੇਡਣ ਗਿਆ ਕਿੱਥੇ ਗਿਆ। ਅਤੇ ਜਦੋਂ ਟਾਈਮ ਹੋ ਗਿਆ ਜ਼ਿਆਦਾ, 8 ਵੱਜ ਗਏ, ਉਹ ਬੱਚਾ ਘਰ ਨਹੀਂ ਆਇਆ। ਮੇਰੀ ਵਾਈਫ ਨੂੰ ਪਰੇਸ਼ਾਨ ਹੋ ਗਈ, ਉਹ ਮੁਹੱਲੇ 'ਚ ਜਾ ਕੇ ਬਾਹਰ ਲੱਭਣ ਲੱਗੀ। ਫਿਰ ਮੈਂ ਨਾਲ ਹੀ ਨਾਲ ਹੀ ਅੰਦਰ ਟਿਫਨ ਰੱਖੇ, ਮੈਂ ਆਪਣੇ ਘਰ ਬਾਹਰ ਨਿਕਲੇ, ਉਹਨੂੰ ਲੱਭਣ ਚਲਾ ਗਿਆ। ਜਦੋਂ ਮੈਂ ਲੱਭਣ ਗਿਆ, ਮੈਂ ਜਿਸ ਫਰੈਂਡ ਦੇ ਘਰ ਗਿਆ ਮੈਂ, ਉਹ ਪਤਾ ਚੱਲਿਆ ਕਿ ਉਹ ਆਤਿਸ਼ ਦੇ ਘਰ ਗਿਆ ਹੋਇਆ, ਆਸ਼ੀਸ਼ ਦੇ ਘਰ ਉੱਥੇ ਖੇਡਣ ਗਿਆ ਸੀ, ਆਸ਼ੀਸ਼ ਲੈ ਕੇ ਗਿਆ ਸੀ ਉਹਨੂੰ।
27 ਤਰੀਕ ਨੂੰ ਨਾ ਸਾਡੇ ਕੋਲ ਇਨਫੋਰਮੇਸ਼ਨ ਕੰਪਲੇਂਟ ਆਈ ਸੀ, ਰਾਹੁਲ ਨਾਂ ਦਾ ਲੜਕਾ ਸੀਗਾ 14 ਸਾਲ ਦਾ, ਉਹ ਮਿਸਿੰਗ ਦੀ ਰਿਪੋਰਟ ਸੀਗੀ ਸਾਡੇ ਕੋਲ ਤੇ ਉਹਦੇ ਆਧਾਰ ਤੇ ਅਸੀਂ 346 ਅੰਡਰ ਸੈਕਸ਼ਨ ਪਰਚਾ ਦਰਜ ਕਰਤਾ ਸੀਗਾ। ਤੇ ਅਸੀਂ ਜੋ ਹੁਣ ਤੱਕ ਦੀ ਇਨਕੁਆਇਰੀ ਤੋਂ, ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਬੱਚਾ ਨਹਿਰ ਦੇ ਵਿੱਚ ਡੁੱਬ ਗਿਆ ਤੇ ਉਹਦੇ ਰਿਗਾਰਡਿੰਗ ਅਸੀਂ ਗੋਤਾਖੋਰਾਂ ਨਾਲ ਵੀ ਤਾਲਮੇਲ ਬਣਾਇਆ ਹੋਇਆ ਤੇ ਉਹਨਾਂ ਨੂੰ ਫੋਟੋਜ਼ ਵੀ ਸ਼ੇਅਰ ਕੀਤੀਆਂ। ਬਾਕੀ ਅਸੀਂ ਸੀਸੀਟੀਵੀ ਕੈਮਰੇ ਵੀ ਦੇਖ ਰਹੇ ਹਾਂ ਵੀ ਬੱਚਾ।
ਅਜੇ ਕੁਮਾਰ ਸੇ।
ਅਜੇ ਜੀ, ਕਿੱਥੇ ਰਹਿੰਦੇ ਹੋ?
ਬਾਬੂ ਸਿੰਘ ਕਲੋਨੀ ਸੇ।
ਕੀ ਮਾਮਲਾ ਕੀ ਹੈ? ਜਿਹੜੇ ਬੱਚੇ ਦੀ ਗੱਲ ਕਹਿ ਰਹੇ ਹੋ, ਮਾਮਲਾ ਕੀ ਹੈ?
ਐਕਚੁਅਲੀ ਮੇਰੇ ਬੇਟਾ ਉਹ ਘਰ ਸੀ ਅਤੇ ਉਹ ਵੀਰਵਾਰ ਨੂੰ 27 ਤਰੀਕ ਨੂੰ 5:30 ਵਜੇ ਉਹਦੇ ਫਰੈਂਡ ਆਏ, ਕਲਾਸ ਫੈਲੋ ਸੀਗੇ। ਉਹ ਹਰ ਉਸੀ ਨਾਲ ਖੇਡਣ ਜਾਂਦੇ ਸੀ, ਖੇਡਣ ਆਉਂਦੇ ਸੀ। ਅਤੇ ਉਹ 5:30 ਵਜੇ ਉਹਨੂੰ ਖੇਡਣ ਵਾਸਤੇ ਬੁਲਾਇਆ ਅਤੇ ਹੱਕ ਮਾਰ ਕੇ, "ਰਾਹੁਲ, ਆ ਜਾ, ਚੱਲੀਏ ਖੇਡਣ।" ਅਤੇ ਮੇਰੀ ਵਾਈਫ ਨੇ ਉਹਨੂੰ ਰੋਕਿਆ, ਉਹ ਬੱਚਾ ਰੁਕਿਆ ਨਹੀਂ ਅਤੇ ਉਹ ਗੇਟ ਖੋਲ੍ਹ ਕੇ ਬਾਹਰ ਚਲਾ ਗਿਆ ਅਤੇ ਉਹ ਸਿੱਧਾ ਉਹ ਖੇਡਣ ਚਲੇ ਗਏ। ਹੁਣ ਸਾਨੂੰ ਕੀ ਪਤਾ ਕਿੱਥੇ ਗਿਆ ਬੱਚਾ, ਖੇਡਣ ਗਿਆ ਕਿੱਥੇ ਗਿਆ। ਅਤੇ ਜਦੋਂ ਟਾਈਮ ਹੋ ਗਿਆ ਜ਼ਿਆਦਾ, 8 ਵੱਜ ਗਏ, ਉਹ ਬੱਚਾ ਘਰ ਨਹੀਂ ਆਇਆ। ਮੇਰੀ ਵਾਈਫ ਨੂੰ ਪਰੇਸ਼ਾਨ ਹੋ ਗਈ, ਉਹ ਮੁਹੱਲੇ 'ਚ ਜਾ ਕੇ ਬਾਹਰ ਲੱਭਣ ਲੱਗੀ। ਜਦੋਂ ਉਹ ਨਹੀਂ ਲੱਭਿਆ ਤਾਂ ਉਹਨੇ ਕਈ ਕੋਲਿੰਗ ਕਰਕੇ ਸਾਰੇ ਬੱਚੇ ਦੋਸਤਾਂ ਨੂੰ ਪੁੱਛਤਾਛ ਕੀਤੀ ਵੀ ਮੇਰੇ ਬੱਚਾ ਤੁਸੀਂ ਤੁਹਾਡੇ ਕੋਲ ਆਇਆ? ਉਹ ਕਹਿੰਦੇ, "ਨਾ, ਸਾਡੇ ਕੋਲ ਤਾਂ ਕੋਈ ਬੱਚਾ ਨਹੀਂ ਆਇਆ।" ਫਿਰ ਹਾਰ ਕੇ ਜਦੋਂ ਮੈਂ ਕੰਮ ਤੋਂ ਵਾਪਸ ਆਇਆ, 8:30 ਵਜੇ ਘਰ ਆਇਆ। 8:30 ਵਜੇ ਵਾਈਫ ਕਹਿੰਦੀ ਵੀ ਰਾਹੁਲ ਘਰ ਨਹੀਂ ਆਇਆ, ਅੱਜ ਲੇਟ ਹੋ ਗਿਆ, ਕਿੱਥੇ ਤੁਸੀਂ ਪਤਾ ਕਰਕੇ ਆਓ। ਜਦੋਂ ਫਿਰ ਮੈਂ ਨਾਲ ਹੀ ਨਾਲ ਹੀ ਅੰਦਰ ਟਿਫਨ ਰੱਖੇ, ਮੈਂ ਆਪਣੇ ਘਰ ਬਾਹਰ ਨਿਕਲੇ, ਉਹਨੂੰ ਲੱਭਣ ਚਲਾ ਗਿਆ। ਜੋ ਮੈਂ ਲੱਭਣ ਗਿਆ, ਮੈਂ ਜਿਸ ਫਰੈਂਡ ਦੇ ਘਰ ਗਿਆ ਮੈਂ, ਉਹ ਪਤਾ ਚੱਲਿਆ ਕਿ ਉਹ ਆਤਿਸ਼ ਦੇ ਘਰ ਗਿਆ ਹੋਇਆ, ਆਸ਼ੀਸ਼ ਦੇ ਘਰ ਉੱਥੇ ਖੇਡਣ ਗਿਆ ਸੀ, ਆਸ਼ੀਸ਼ ਲੈ ਕੇ ਗਿਆ ਸੀ ਉਹਨੂੰ। ਅਤੇ ਮੈਂ ਕਿਹਾ ਉਹਨੂੰ ਪਤਾ ਚੱਲਿਆ। ਫਿਰ ਮੈंने ਰਾਤ ਨੂੰ ਫੋਨ ਕੀਤਾ ਉਹਨੂੰ, 9 ਵਜੇ ਫੋਨ ਕੀਤਾ, 9 ਵਜੇ ਫੋਨ ਕੀਤਾ, ਉਹਨੇ ਫੋਨ ਚੱਕਿਆ ਨਹੀਂ। ਫਿਰ 10 ਵਜੇ ਫੋਨ ਕੀਤਾ ਰਾਤ ਨੂੰ, 10 ਵੱਜ ਗਏ ਨੂੰ ਮੈਂ ਲੱਭਦੇ ਲੱਭਦੇ, ਫਿਰ ਲੱਭਦੇ ਲੱਭਦੇ ਉਹਦਾ ਪਤਾ ਨਹੀਂ ਚੱਲਿਆ। ਫਿਰ 11 ਵੱਜ ਗਏ, ਰਾਤ ਦੇ 11 ਵਜੇ ਉਹਦਾ ਫੋਨ ਮੈਨੂੰ ਲੱਗਿਆ ਤਾਂ ਮੈਨੂੰ ਪੁੱਛਿਆ, "ਕਿੱਥੇ ਤੁਸੀਂ?" ਕਹਿੰਦਾ, "ਮੈਂ ਘਰ ਹਾਂ ਜੀ।" ਮੈਂ ਕਿਹਾ, "ਮੇਰਾ ਰਾਹੁਲ ਕਿੱਥੇ ਹੈ?" ਉਹ ਕਹਿੰਦਾ, "ਅਸੀਂ ਤਾਂ ਪਾਰਕ 'ਚ 6 ਵਜੇ ਉਹਨੂੰ ਛੱਡ ਆਈਏ ਜੀ, ਅਤੇ ਉਹ ਪਹੁੰਚਿਆ ਨਹੀਂ ਘਰ?" ਮੈਂ ਕਿਹਾ, "ਨਹੀਂ, ਉਹ ਰਾਹੁਲ ਤਾਂ ਪਹੁੰਚਿਆ ਨਹੀਂ।" ਕਹਿੰਦਾ, "ਅਸੀਂ ਤਾਂ ਘਰ ਆ ਗਏ।" ਮੈਂ ਕਿਹਾ, "ਰਾਹੁਲ ਫਿਰ ਕਿੱਥੇ ਗਿਆ?" ਕਹਿੰਦਾ, "ਫਿਰ ਅਸੀਂ ਤਾਂ ਪਾਰਕ ਛੱਡ ਆਏ ਸੀ, ਸਾਨੂੰ ਨਹੀਂ ਪਤਾ ਕਿੱਥੇ ਕਿੱਥੇ ਗਿਆ।" ਅੱਗੇ ਬੰਦੇ ਹੋਰ ਵੀ ਘੁੰਮ ਰਹੇ ਸੀ।
ਤੇ ਮੈਂ ਕਿਹਾ ਹੈ 6 ਵਜੇ ਤੋਂ ਉਰੇ ਪਾਰਕ 'ਚ ਛੱਡ ਗਿਆ ਤਾਂ ਘਰ ਤੋਂ 2 ਮਿੰਟ ਲੱਗਦੇ ਆਉਣ ਨੂੰ, ਪਾਰਕ ਕਿੰਨੀ ਜਸਟ ਹੈ, 2 ਮਿੰਟ ਦਾ ਰਸਤਾ ਹੈ ਪਾਰਕ ਤੋਂ ਘਰ ਸਾਡਾ, ਤੇ ਉਹ ਕਿੱਧਰ ਗਿਆ? ਕਹਿੰਦਾ ਉਹ ਸਾਨੂੰ ਨਹੀਂ ਪਤਾ, ਅਸੀਂ ਤਾਂ ਪਾਰਕ 'ਚ ਛੱਡ ਗਏ ਸੀ। ਤੇ ਫਿਰ ਮੈਨੂੰ ਡਾਊਟ ਹੋਇਆ ਕਿ ਬੱਚਾ ਜੀ ਇਹ ਇੱਥੇ ਦੇ ਪਾਰਕ 'ਤੇ ਨਹੀਂ ਛੱਡ ਸਕਦੇ, ਹੋਰ ਕਿੱਥੇ ਗਿਆ? ਉਹ ਮੰਨੀ ਨਹੀਂ ਕਿ ਅਸੀਂ ਪਾਰਕ ਹੀ ਛੱਡਿਆ, ਤੇ ਸਾਨੂੰ ਸ਼ੱਕ ਹੋਇਆ ਕਿ ਇਹ ਬੱਚਾ ਕਿੱਥੇ ਹੋਰ ਗਿਆ ਜੀ। ਤੇ 11 ਵਜੇ।
ਇਹ ਕਿੰਨੇ ਸਾਲ ਤੋਂ ਇਹ ਦੋਸਤ ਯਾਰ ਸੀ, ਕਿੰਨੇ ਸਾਲ ਤੋਂ ਇਕੱਠੇ ਪੜ੍ਹ ਰਹੇ ਹੈ?
ਇਹ
ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਮੁੰਡਿਆਂ ਦੇ, ਇਹ ਕਿੱਥੇ ਕਿੰਨੇ ਸਾਲ ਤੋਂ ਇਹ ਦੋਸਤੀ ਆ ਰਹੀ ਹੈ ਇਹਨਾਂ ਦੀ?
ਅੱਛਾ, ਇਹ 7 ਕਲਾਸ 'ਚ ਹੋਏ ਆ ਤਾਂ ਇਹ ਕਲਾਸ ਫੈਲੋ ਬਣਿਆ, 7 ਕਲਾਸ 'ਚ ਹੋਇਆ ਸੀ ਜਦੋਂ ਹਾਂ
ਇਕੱਠੇ ਆਂਦਾ ਸੀ ਘਰ, ਆਣਾ ਜਾਣਾ ਵੀ ਸੀ ਇਹਨਾਂ ਦਾ?
ਇਹਦਾ ਆਉਣਾ ਜਾਣਾ ਇੱਕ ਮਹੀਨੇ ਤੋਂ ਆਉਣਾ ਜਾਣਾ ਹੋਇਆ ਸੀ।
ਨਹੀਂ ਜੀ, ਇੱਕ ਮਹੀਨੇ ਤੋਂ ਆਉਣਾ ਜਾਣਾ।
ਜਦੋਂ ਕਲਾਸ ਫੈਲੋ ਬਣਿਆ, ਜਦੋਂ ਛੁੱਟੀਆਂ ਪਈਆਂ, ਛੁੱਟੀਆਂ ਤੋਂ ਪਹਿਲਾਂ ਇੱਕ ਹਫ਼ਤਾ ਆਉਣਾ ਜਾਣਾ ਸੀ, ਫਿਰ ਛੁੱਟੀਆਂ ਤੋਂ ਬਾਅਦ ਇੱਕ ਹਫ਼ਤਾ ਆਇਆ।
ਘਰ ਦੇ ਅੰਦਰ ਆਂਦੇ ਸੀ ਇਹ?
ਨਹੀਂ, ਘਰ ਦੇ ਅੰਦਰ ਨਹੀਂ ਆਉਂਦੇ ਸੀ, ਬਾਹਰੀ ਗੇਟ ਤੋਂ ਬੁਲਾਉਂਦੇ ਸੀ, ਬਾਹਰ ਹੀ ਚਲੇ।
ਕੋਈ ਲੜਾਈ ਝਗੜਾ ਜਾਂ ਤੁਹਾਡੇ ਬੇਟੇ ਨੇ ਕਿਹਾ ਹੋਇਆ ਮੇਰਾ ਉਹਨਾਂ ਨਾਲ ਲੜਾਈ ਝਗੜਾ ਹੋਇਆ ਹੈ?
ਨਹੀਂ, ਕਦੀ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਨਾਲ। ਬਸ ਅਸੀਂ ਰੋਕਦੇ ਸੀ ਕਿ ਬੱਚੇ ਨਾਲ ਬਾਹਰਲੇ ਬੱਚਿਆਂ ਨਾਲ ਜਾਇਆ ਕਰ, ਗੁਆਂਢੀਆਂ ਦੇ ਬੱਚਿਆਂ ਨਾਲ ਖੇਡਿਆ ਕਰ। ਜਸਟ ਦੋ ਬੱਚੇ ਆ ਉਹਨਾਂ ਦੇ ਕੋਲ, ਚਾਹੇ 8 ਵਜੇ ਖੇਲ, 9 ਵਜੇ ਖੇਲ, ਬਾਹਰਲੇ ਬੱਚਿਆਂ ਨਾਲ ਕਿਸੇ ਨਹੀਂ ਜਾਣਾ। ਮੈਂ ਇਹੀ ਸਮਝਾਉਂਦਾ ਬੱਚੇ ਨੂੰ, ਮੈਂ ਇਹ ਵੀ ਸਮਝਾਉਂਦਾ ਕਿ ਕਦੀ ਨਦੀ ਕੋਲ ਨਹੀਂ ਜਾਣਾ, ਉਹ ਨਦੀ 'ਚ ਤੈਰਦੇ ਹੋਏ ਬੱਚੇ ਵੀ ਡੁੱਬ ਜਾਂਦੇ, ਉੱਧਰ ਨਹੀਂ ਜਾਣਾ। ਉਹ ਕਹਿੰਦਾ ਬੇਟਾ ਪਾਪਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਘੁੰਮ।
ਪਹਿਲਾਂ ਵੀ ਕਦੀ ਗਿਆ ਨਹਾਉਣ ਧੋਣ ਵਾਸਤੇ?
ਇੱਕ ਵਾਰ ਗਿਆ ਸੀ, ਘੁੰਮਣ ਗਿਆ ਸੀ। ਕਹਿੰਦਾ ਅਸੀਂ ਜਿਵੇਂ ਹਰਿਆਲੀ ਬੱਚੇ ਘੁੰਮਣ ਜਾਂਦੇ ਸ਼ਾਮ ਨੂੰ, ਸੈਰ ਕਰਨ ਗਏ ਸੀ। ਕਹਿੰਦਾ ਉਹ ਘੁੰਮ ਕੇ ਸੀ, ਗੁਆਂਢੀ ਸਾਡੇ ਦੇਖਿਆ ਤੁਹਾਡਾ ਬੇਟਾ ਉੱਥੇ ਭਾਖੜੇ ਕੋਲ ਘੁੰਮ ਰਿਹਾ ਸੀ, ਤੇ ਉਹ ਕਹਿੰਦਾ ਵੀ ਡੈਡੀ ਨੂੰ ਦੱਸੂਗਾ ਤੁਸੀਂ ਕਿ ਉੱਥੇ ਘੁੰਮ ਰਹੇ ਹੋ। ਉਹ ਮੈਨੂੰ ਆ ਕੇ ਬੇਟਾ ਮੇਰਾ ਦੱਸਦਾ ਸੀ, ਰਾਹੁਲ ਉਹ ਮੇਰੀ ਸ਼ਿਕਾਇਤ ਤੁਹਾਡੇ ਕੋਲ ਲਾਏਗਾ ਕਿ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਉਹ ਮੇਰੀ ਸ਼ਿਕਾਇਤ ਲਾ ਰਿਹਾ। ਤੇ ਮੈਂ ਕਿਹਾ ਤੁਹਾਨੂੰ
ਮੇਰਾ ਨਾਮ ਨੇਹਾ ਜੀ।
ਕਿੱਥੇ ਰਹਿੰਦੇ ਹੋ ਜੀ?
ਅਸੀਂ ਬਾਬੂ ਸਿੰਘ ਕਲੋਨੀ 'ਚ ਰਹਿੰਦੇ ਹਾਂ ਜੀ, ਜਨਤਾ ਕਲੋਨੀ 'ਚ।
ਕੀ ਮਾਮਲਾ ਕੀ ਹੈ ਜੀ?
ਸਾਡਾ ਮਾਮਲਾ ਇਹ ਆ ਜੀ, ਮੇਰਾ ਬੱਚਾ ਘਰ 'ਚ ਸ਼ਾਮ ਤੱਕ ਸੀਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ 'ਚ ਹੀ ਸੀਗਾ।
ਕਿਹੜੀ ਡੇਟ ਤੇ?
ਇਹ 27 ਤਰੀਕ ਦੀ ਗੱਲ ਹੈਗੀ ਆ ਅਤੇ ਮੈਂ ਸ਼ਾਮ ਦੇ ਟਾਈਮ ਅੰਦਰ ਨਹਾਉਣ ਚਲੀ ਗਈ ਅਤੇ ਸਾਡਾ ਬੱਚਾ ਕਮਰੇ 'ਚ ਬੈਠਾ ਹੋਇਆ ਸੀ।
27 ਤਰੀਕ।
ਬਾਹਰੋਂ ਗੇਟ ਦੇ ਬਾਹਰੋਂ ਦੋ ਬੱਚੇ ਨੇ ਹਾਕ ਮਾਰੀ ਇਹਦੇ ਦੋਸਤਾਂ ਨੇ, ਕਹਿੰਦੇ ਰਾਹੁਲ ਰਾਹੁਲ ਅੱਜ ਆਪਾਂ ਖੇਡਣ ਚੱਲੀਏ। ਅਤੇ ਫਿਰ ਮੈਂ ਕਿਹਾ ਨਹੀਂ ਜਾਣਾ, ਵੀ ਮੈਂ ਅੰਦਰੋਂ ਤੋਂ ਬਾਥਰੂਮ 'ਚ ਹੀ ਹਾਕ ਮਾਰੀ ਕਿ ਨਹੀਂ ਜਾਣਾ ਖੇਡਣ। ਮੇਰਾ ਮੁੰਡਾ ਵੀ ਫਿਰ ਉਹਨਾਂ ਦੀ ਗੱਲ ਸੁਣ ਕੇ ਉਹ ਵੀ ਬਾਹਰ ਭੱਜ ਗਿਆ, ਕਹਿੰਦਾ ਮੰਮੀ ਮੈਂ ਖੇਡ ਕੇ ਹੁਣੀ ਆ ਜਾਊਂਗਾ, ਸਾਹਮਣੇ ਸਾਡੇ ਪਾਰਕ ਹੈਗਾ। ਮੈਂ ਕਿਹਾ ਚੱਲ ਵੀ ਕਿੱਥੇ ਜਾ ਰਿਹਾ, ਕਿੱਥੇ ਜਾ ਰਿਹਾ, ਜਾਣਾ ਨਹੀਂ ਹੈਗਾ। ਕਹਿੰਦਾ ਨਹੀਂ ਮੰਮੀ ਮੈਂ ਹੁਣੀ ਆ ਜਾਂਦਾ, ਹੁਣੀ ਆ ਜਾਂਦਾ। ਫਿਰ ਮੈਂ ਕਿਹਾ ਚੱਲ ਠੀਕ ਹੈ, ਛੇਤੀ ਆ ਜੀ। ਮੈਂ ਅੰਦਰੋਂ ਬਾਥਰੂਮ 'ਚ ਹੀ ਮੈਂਨੇ ਹਾਕ ਮਾਰੀ ਸੀਗੀ ਨਿਕਲਦੇ ਨਿਕਲਦੇ, ਅਤੇ ਜਾਨੂੰ ਇਹ ਚਲੇ ਗਏ ਮੇਰੇ ਨਿਕਲਦੇ ਨਿਕਲਦੇ ਬਾਹਰ। ਜਦੋਂ ਦੇਖਿਆ ਗੇਟ ਦੇ ਮੂਹਰੇ ਬਾਹਰ ਕੋਈ ਨਹੀਂ ਹੈ, ਸਭ ਚਲੇ ਇਹ ਬੱਚੇ ਭੱਜ ਚੁੱਕੇ ਸੀਗੇ। ਮੈਂ ਕਿਹਾ ਚੱਲ ਉਰੀ ਗਏ ਆ, ਜਿਵੇਂ ਰੋਜ਼ ਖੇਡ ਕੇ ਵਾਪਸ ਆ ਜਾਂਦੇ ਆ ਉਸੀ ਤਰ੍ਹਾਂ ਇਹ ਆ ਜਾਣਗੇ। ਫਿਰ ਉਸ ਤੋਂ ਬਾਅਦ ਇਹਨਾਂ ਤੋਂ ਜਦੋਂ ਬੱਚਿਆਂ ਤੋਂ ਪੁੱਛਿਆ ਵੀ ਦੇਖਦੇ ਦੇਖਦੇ ਵੀ 7:30 ਹੋ ਗਏ ਵੀ ਬੱਚਾ ਮੇਰਾ ਆਇਆ ਨਹੀਂ ਘਰ। ਫਿਰ ਮੈਂ ਇੱਧਰ ਉੱਧਰ ਮੁਹੱਲੇ 'ਚ ਪਤਾ ਕਰਨ ਲੱਗ ਗਈ ਵੀ ਕਿੱਥੇ ਗਿਆ, ਅਤੇ ਆਂਢ ਗੁਆਂਢ 'ਚ ਪਤਾ ਕੀਤਾ, ਉਹ ਕਹਿੰਦੇ ਸਾਡੇ ਘਰੇ ਆਇਆ ਹੀ ਨਹੀਂ ਹੈਗਾ। ਫਿਰ ਮੈਂ ਫੋਨ ਨੰਬਰ ਆਪਣਾ ਕੱਢਿਆ, ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਤੋਂ ਪੁੱਛਤਾਛ ਕੀਤੀ ਵੀ ਕਿੱਥੇ ਗਏ, ਮੇਰਾ ਮੁੰਡਾ ਕਿੱਥੇ ਆ, ਕਿਸੇ ਦਾ ਉਹ ਨੰਬਰ ਫਿਰ ਮਿਲੇ ਨਾ ਕਿਸੇ ਦਾ। ਫਿਰ ਮੈਂਨੇ ਵੀਡੀਓ ਕਾਲਿੰਗ 'ਚ ਕਿਸੇ ਦਾ ਕਰਕੇ ਕੱਢਿਆ ਵੀ ਤੁਸੀਂ ਕਿਸੇ ਦਾ ਨੰਬਰ ਦੇ ਦਿਓ ਇਹਦਾ ਦੋਸਤ ਦਾ, ਵੀ ਮੈਂ ਪਤਾ ਕਰ ਲਾਂ ਵੀ ਕਿੱਥੇ ਹੈਗਾ ਮੇਰਾ ਬੱਚਾ।
ਤਾਂ ਉਹਨਾਂ ਨੇ ਫਿਰ ਨੰਬਰ ਦਿੱਤਾ ਮੈਨੂੰ, ਇਸੀ ਦਾ ਮੁੰਡੇ ਦਾ ਦਿੱਤਾ ਜਿਹੜੇ ਮੁੰਡੇ ਲੈ ਕੇ ਗਏ ਸੀਗੇ। ਅਤੇ ਉਹਨੇ ਫਿਰ ਉਹਨਾਂ ਤੋਂ ਪੁੱਛਿਆ ਕਿ ਮੇਰਾ ਮੁੰਡਾ ਕਿੱਥੇ ਆ? ਉਹ ਕਹਿੰਦੇ ਵੀ ਉਹ ਮੈਂ ਆਂਟੀ ਇੱਥੇ ਪਾਰਕ 'ਚ ਛੱਡ ਕੇ ਚਲਾ ਗਿਆ ਸੀਗਾ, ਅੱਧੇ ਰਸਤੇ 'ਚ ਛੱਡ ਕੇ ਚਲਾ ਗਿਆ, ਉਹਦੇ ਪੇਟ 'ਚ ਦਰਦ ਸੀਗਾ, ਕਹਿੰਦਾ ਮੈਂ ਆਪ ਹੀ ਘਰ ਚਲਾ ਜਾਊਂਗਾ। ਅਤੇ ਕਹਿੰਦਾ ਮੈਂ ਘਰ ਤੱਕ ਛੱਡ ਕੇ ਜਾਣ ਲੱਗਿਆ ਸੀ, ਕਹਿੰਦਾ ਨਹੀਂ ਤੁਸੀਂ ਰਹਿਣ ਦਿਓ, ਮੈਂ ਆਪੇ ਚਲਾ ਜਾਊਂਗਾ। ਘਰ ਦੇ ਲਵੇ ਛੱਡ ਗਿਆ, ਥੋੜ੍ਹੀ ਦੂਰ ਰਹਿ ਗਿਆ ਸੀ। ਫਿਰ ਘਰ ਦੇ ਕਹਿੰਦੇ ਘਰ ਦੇ ਲਵੇ ਪਹੁੰਚਿਆ, ਜੇ ਪਹੁੰਚੇ ਹੀ ਨਹੀਂ, ਸਾਡੇ ਘਰ ਦੇ ਅੰਦਰ ਆਇਆ ਹੀ ਨਹੀਂ, ਨਾ ਘਰ ਪਾਰਕ 'ਚ ਦਿਖਿਆ, ਨਾ ਸਾਨੂੰ ਅੰਦਰ ਆਇਆ ਸਾਡੇ ਘਰੇ, ਅਤੇ ਉਹ ਬੱਚਾ ਗਿਆ ਕਿੱਥੇ? ਇਹਨਾਂ ਦੇ ਨਾਲ ਨਿਕਲਿਆ ਸੀ। ਫਿਰ ਉਸ ਤੋਂ ਬਾਅਦ ਅਸੀਂ ਦੁਬਾਰਾ ਪੁੱਛਤਾਛ ਕੀਤੀ ਅਤੇ ਇੱਕ ਮੁੰਡਾ ਕਹਿੰਦਾ ਅਸੀਂ ਨਾ ਆਂਟੀ ਦੇ ਨਹਿਰ ਲਵੇ ਨਹਾਉਂਦੇ ਹੋਏ ਤੁਹਾਡੇ ਰਾਹੁਲ ਨੂੰ ਦੇਖਿਆ। 6, ਮੈਂ ਕਿਹਾ ਕਿੰਨੇ ਵਜੇ ਤੱਕ ਦੇਖਿਆ? ਕਹਿੰਦਾ 6, 6:30 ਤੋਂ ਲੈ ਕੇ 7 ਦੇ ਵਿੱਚ ਵਿੱਚ ਦੇਖਿਆ। ਮੈਂ ਕਿਹਾ ਜਦ ਤੂੰ 6:30 ਦੇ 7 ਵਿੱਚ ਦੇਖਿਆ ਅਤੇ ਫਿਰ ਇਹਨਾਂ ਨੇ ਉਹ 6 ਵਜੇ ਤਾਂ ਪਾਰਕ ਇੱਕ ਬੱਚਾ ਦੋ ਥਾਂ 'ਤੇ ਤਾਂ ਹੋ ਨਹੀਂ ਸਕਦਾ, ਇੰਨੀ ਜਲਦੀ ਬੱਚਾ ਕਿੱਥੇ ਚਲਾ ਜਾਊਗਾ ਇੰਨੀ ਦੂਰ ਨਹਿਰ 'ਤੇ ਸੂਏ 'ਤੇ ਨਹਾਉਣ ਵਾਸਤੇ ਵੀ ਕਿਵੇਂ ਚਲਾ ਜਾਏਗਾ? ਇੱਕ ਥਾਂ 'ਤੇ ਦੋ ਬੱਚਾ ਕਿਵੇਂ ਹੋ ਸਕਦਾ? ਬਿਆਨ ਇਹਨਾਂ ਨੇ ਦੋ ਵਾਰ ਗਲਤ ਦਿੱਤੇ। ਮੇਰਾ ਮੁੰਡਾ ਤਾਂ ਇਹਨਾਂ ਦੇ ਨਾਲ ਗਿਆ ਬਈ, ਇਹਨਾਂ ਤੋਂ ਪੁੱਛੋ, ਮੇਰਾ ਮੁੰਡਾ ਲਿਆ ਕੇ ਇਹੀ ਦੇਣ ਸਾਨੂੰ, ਤਾਂ ਸਾਨੂੰ ਮੁੰਡਾ ਚਾਹੀਦਾ। ਇਹਨਾਂ ਦੇ ਮਾਂ-ਬਾਪ ਟੋਰਚਰ ਕਰਦੇ ਆ, ਬੱਚਿਆਂ ਨੂੰ ਰੋਕਦੇ ਆ। ਮੁੰਡਾ ਇਹਨਾਂ ਦਾ ਦੱਸਣ ਨੂੰ ਵੀ ਕਰਦਾ ਕਿ ਆਂਟੀ ਅਸੀਂ ਨਹਿਰ 'ਤੇ ਜਾਣ ਨੂੰ ਕਰ ਰਹੇ ਸੀ, ਪਰ ਜਦੋਂ ਨਹਿਰ ਦੀ ਗੱਲ ਛੇੜਦਾ ਨਾ, ਇਹਦੀ ਮੰਮੀ ਕਦੀ ਕੂਣੀ ਮਾਰਦੀ ਆ, ਕਦੀ ਇਸ਼ਾਰੇ ਕਰ ਦਿੰਦੀ ਐ ਵੀ ਤੁਸੀਂ ਨੇ ਦੱਸਣਾ ਨਹੀਂ ਹੈਗਾ। ਇਹ ਰੋਕ ਟੋਕ ਕਰਦੇ ਨੇ ਇਹਦੇ ਮਾਂ-ਬਾਪ, ਕੁਛ ਛੁਪਾ ਰਹੇ ਆ। ਸਾਨੂੰ ਇਹੀ ਲੱਗਦਾ ਕਿ ਇਹ ਛੁਪਾ ਰਹੇ ਆ ਸਾਤੋਂ ਕੁਛ।
ਇਹ ਪਹਿਲਾਂ ਵੀ ਜਾ ਸਕਦੇ ਸੀ ਮੁੰਡਿਆਂ ਨਾਲ, ਬੱਚਿਆਂ ਨਾਲ ਜਾਂਦਾ ਸੀ। ਸਰ, ਇੱਕ 27 ਤਰੀਕ ਨੂੰ ਬਖਸ਼ੀਵਾਲ ਅਬਲੋਵਾਲ ਤੋਂ ਇੱਕ ਬੱਚੇ ਦੀ ਗਾਇਬ ਹੋਈ ਸੀ, ਰਾਹੁਲ ਨਾਮ ਦੇ ਬੱਚੇ। ਇਹ ਮਾਮਲਾ ਕੀ ਹੈ?
ਇਹ 27 ਤਰੀਕ ਨੂੰ ਨਾ ਸਾਡੇ ਕੋਲ ਇਨਫੋਰਮੇਸ਼ਨ ਕੰਪਲੇਂਟ ਆਈ ਸੀ, ਰਾਹੁਲ ਨਾਂ ਦਾ ਲੜਕਾ ਸੀਗਾ 14 ਸਾਲ ਦਾ, ਉਹ ਮਿਸਿੰਗ ਦੀ ਰਿਪੋਰਟ ਸੀਗੀ ਸਾਡੇ ਕੋਲ ਤੇ ਉਹਦੇ ਆਧਾਰ ਤੇ ਅਸੀਂ 346 ਅੰਡਰ ਸੈਕਸ਼ਨ ਪਰਚਾ ਦਰਜ ਕਰਤਾ ਸੀਗਾ। ਤੇ ਅਸੀਂ ਜੋ ਹੁਣ ਤੱਕ ਦੀ ਇਨਕੁਆਇਰੀ ਤੋਂ, ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਬੱਚਾ ਨਹਿਰ ਦੇ ਵਿੱਚ ਡੁੱਬ ਗਿਆ ਤੇ ਉਹਦੇ ਰਿਗਾਰਡਿੰਗ ਅਸੀਂ ਗੋਤਾਖੋਰਾਂ ਨਾਲ ਵੀ ਤਾਲਮੇਲ ਬਣਾਇਆ ਹੋਇਆ ਤੇ ਉਹਨਾਂ ਨੂੰ ਫੋਟੋਜ਼ ਵੀ ਸ਼ੇਅਰ ਕੀਤੀਆਂ। ਬਾਕੀ ਅਸੀਂ ਸੀਸੀਟੀਵੀ ਕੈਮਰੇ ਵੀ ਦੇਖ ਰਹੇ ਹਾਂ ਵੀ ਬੱਚਾ ਕਿੱਥੇ ਨਹਾ ਰਿਹਾ ਸੀਗਾ ਤੇ ਕਿਹੜੇ ਬੱਚਿਆਂ ਨਾਲ ਗਿਆ ਸੀ। ਜੋ ਪਰਿਵਾਰ ਨੇ ਜਿਹੜੇ ਬੱਚੇ ਦੇ ਨਾਲ ਗਿਆ ਸੀਗਾ, ਉਹ ਤੋਂ ਵੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਜਿਨ੍ਹਾਂ ਦਾ ਦੱਸਣਾ ਸੀਗਾ ਵੀ ਨਹਿਰ ਦੇ ਵਿੱਚ ਗਿਆ ਸੀਗੇ ਅਸੀਂ ਨਹਾਉਣ ਤੇ ਉੱਥੇ ਇਹ ਡੁੱਬ ਗਏ।
ਕੁਝ ਜਾਂਚ ਵਿੱਚ ਆਇਆ ਸਰ ਕਿ ਹੈ ਨਹਿਰ ਦੇ ਜਾਂ ਕੁਝ ਹੈ ਗਿਆ?
ਇਹ ਦੇਖੋ ਜੀ,
ਕਿਉਂਕਿ ਇਕੱਠੇ ਦੋਸਤ ਸੀ।
ਇਹ ਦੋਸਤ ਸੀਗੇ, ਇਹ ਤਿੰਨੋਂ ਗਏ ਸੀਗੇ ਜੀ। ਉਹ ਘਰ ਦੇ ਨਾਲ ਹੀ ਉੱਥੋਂ ਨਾਲ ਨਾਲ ਜਾਂਦਾ ਜੀ ਰਸਤਾ, ਉੱਥੇ ਵੱਡੀ ਨਹਿਰ ਆਪਣੀ ਜਿਹੜੀ ਭਾਖੜਾ, ਤੇ ਉੱਥੇ ਇਹਨਾਂ ਨੇ ਜੋ ਅਸੀਂ ਮੌਕਾ ਵੀ ਵਿਜ਼ਿਟ ਕੀਤਾ ਸੀਗਾ ਤੇ ਉੱਥੇ ਜਿੱਥੇ ਨਹਾ ਰਹੇ ਸੀਗੇ ਇਹ। ਸੋ
ਇੱਕ ਸੀਸੀਟੀਵੀ ਫੁਟੇਜ ਹੋ ਰਹੀ ਹੈ ਸਰ, ਉਹਦੇ ਚਾਰ ਬੰਦੇ ਦੇ ਪਰਿਵਾਰ ਵੀ ਕਹਿ ਰਿਹਾ ਕਿ ਪੀਲੀ ਟੀ-ਸ਼ਰਟ ਪਾਏ ਹੋਏ।
ਉਹ ਪੀਲੀ ਟੀ-ਸ਼ਰਟ ਦੇ ਵਿੱਚ ਉਹ ਅਸਲ ਦੇ ਵਿੱਚ ਪਰਿਵਾਰ ਥੋੜ੍ਹਾ ਸਹਿਮ ਦੇ ਵਿੱਚ ਆ, ਉਹਨਾਂ ਨੂੰ ਪੂਰਾ ਕਲੀਅਰ ਨਹੀਂ ਹੋ ਰਿਹਾ। ਉਹ ਜਿਹੜਾ ਬੱਚਾ ਉਹ ਨੇਪਾਲੀ ਜਿਹੜਾ ਆਪਣੇ ਫੇਸ ਤੋਂ ਲੱਗਦਾ। ਉਹ ਜਿਹੜੇ ਮੁੰਡੇ ਸੀਗੇ ਉੱਥੇ ਪਹਿਲਾਂ ਤੋਂ ਜੋ ਬੱਚਿਆਂ ਤੋਂ ਪਤਾ ਲੱਗਿਆ ਵੀ ਚਾਰ ਮੁੰਡੇ ਪਹਿਲਾਂ ਨਹਾ ਰਹੇ ਸੀਗੇ।
ਤੇ ਉਹ ਬੱਚਾ ਉਹਨਾਂ ਦੇ ਨਾਲ ਦਾ ਸੀਗਾ। ਉਹ ਜੋ ਬੱਚੇ ਇਹਨਾਂ ਦਾ ਬੱਚਾ ਸੀਗਾ, ਉਹਨੇ ਜਿਹੜੀ ਪੀਲੀ ਟੀ-ਸ਼ਰਟ ਪਾਈ ਆ, ਉਹਦੇ ਜਿਹੜੀਆਂ ਬਾਹਾਂ ਸੀਗੀਆਂ ਉਹਨਾਂ ਦਾ ਰੰਗ ਕਾਲਾ ਸੀਗਾ। ਉਹ ਅਸੀਂ ਵੀਡੀਓ ਵੀ ਇਹਨਾਂ ਨੂੰ ਦੁਬਾਰਾ ਦਿਖਾ ਰਹੇ ਹਾਂ। ਅਸਲ 'ਚ ਪਰਿਵਾਰ ਹਜੇ ਥੋੜ੍ਹਾ ਸਦਮੇ 'ਚ ਹੋਣ ਕਰਕੇ ਵੈਰੀਫਾਈ ਨਹੀਂ ਕਰ ਪਾ ਰਿਹਾ।
ਠੀਕ ਹੈ।